ਪੰਜਾਬ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਜ਼ਿਲ੍ਹਾ ਸੰਮਤੀ ਦੇ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ ਹੀ ਰਾਜਨੀਤਿਕ ਸਰਗਰਮੀਆਂ ਤੇਜ਼ ਹੋ ਗਈਆਂ ਹਨ। ਅੱਜ ਨੰਗਲ ਦੇ ਕਾਂਗਰਸ ਪਾਰਟੀ ਦੇ ਦਫ਼ਤਰ ਵਿੱਚ ਕਾਂਗਰਸ ਨੇ 2025 ਦੀਆਂ ਜ਼ਿਲ੍ਹਾ ਪਰਿਸ਼ਦ ਅਤੇ ਜ਼ਿਲ੍ਹਾ ਸੰਮਤੀ ਚੋਣਾਂ ਲਈ ਉਮੀਦਵਾਰਾਂ ਦੀ ਪਹਿਲੀ ਲਿਸਟ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਵੱਲੋਂ ਜਾਰੀ ਕਰ ਦਿੱਤੀ ਹੈ, ਜਿਸ ਵਿੱਚ ਜ਼ਿਲ੍ਹਾ ਪਰਿਸ਼ਦ ਦੇ 4 ਦੇ 4 ਉਮੀਦਵਾਰਾਂ ਦੇ ਐਲਾਨ ਕਰ ਦਿੱਤੇ ਗਏ ਹਨ, ਜਦੋਂ ਕਿ ਜ਼ਿਲ੍ਹਾ ਸੰਮਤੀ ਦੇ ਵੀ ਕੁਝ ਮੁੱਖ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਜ਼ਿਲ੍ਹਾ ਪਰਿਸ਼ਦ ਦੇ ਜ਼ੋਨ ਬਿਪੋਰ ਸਾਹਿਬ ਤੋਂ ਦਲਜੀਤ ਕੌਰ ਪਿੰਡ ਸੁਖਸਾਲ ਤੋਂ ਸਾਬਕਾ ਸਰਪੰਚ ਹੈ। ਦੂਜਾ ਉਮੀਦਵਾਰ ਜ਼ੋਨ ਦੜੋਲੀ ਹੇਠਲੀ ਤੋਂ ਵਿਨੋਦ ਸ਼ਰਮਾ ਮੌਜੂਦਾ ਸਰਪੰਚ ਅਤੇ ਸਾਬਕਾ ਟਰੱਕ ਯੂਨੀਅਨ ਦੇ ਪ੍ਰਧਾਨ ਪਿੰਡ ਦੱਬਕੇੜਾ ਤੇ ਤੀਸਰਾ ਉਮੀਦਵਾਰ ਜ਼ੋਨ ਕੋਟਲਾ ਜ਼ੋਨ ਤੋਂ ਊਸ਼ਾ ਦੇਵੀ ਸਾਬਕਾ ਸਰਪੰਚ ਪਿੰਡ ਲਖੇੜ ਅਤੇ ਚੌਥਾ ਉਮੀਦਵਾਰ ਜ਼ੋਨ ਭਰਤਗੜ੍ਹ ਤੋਂ ਪ੍ਰੀਤੀ ਸ਼ਰਮਾ ਦੇ ਨਾਮ ਐਲਾਨ ਕਰ ਦਿੱਤੇ ਗਏ ਹਨ। ਜ਼ਮੀਨੀ ਤਿਆਰੀ ਦੇ ਤਹਿਤ ਕਾਂਗਰਸ ਆਗੂਆਂ ਅਤੇ ਵਰਕਰਾਂ ਨੇ ਪਿੰਡਾਂ ਵਿੱਚ ਵੋਟਰਾਂ ਨਾਲ ਜੁੜਨ ਲਈ ਪ੍ਰਚਾਰ ਮੁਹਿੰਮ ਤੇਜ਼ ਕਰ ਦਿੱਤੀ ਹੈ। ਚੋਣ ਰਣਨੀਤੀਆਂ ਬਣਾਉਣ ਅਤੇ ਵਰਕਰਾਂ ਨੂੰ ਲਾਮਬੰਦ ਕਰਨ ਲਈ ਮੀਟਿੰਗਾਂ ਵੀ ਸ਼ੁਰੂ ਕਰ ਦਿੱਤੀਆਂ ਹਨ, ਜਿਨ੍ਹਾਂ ਵਿੱਚ ਮੁੱਖ ਰਣਨੀਤਿਕ ਬਿੰਦੂਆਂ ਅਤੇ ਮੁੱਦਿਆਂ ਤੇ ਚਰਚਾ ਹੁੰਦੀ ਹੈ। ਇਹ ਤਿਆਰੀਆਂ ਹਰ ਪੱਧਰ ਤੇ ਇੱਕ ਸੰਗਠਿਤ ਯੋਜਨਾ ਦੇ ਤਹਿਤ ਚੱਲ ਰਹੀਆਂ ਹਨ। ਚੋਣ ਸੰਬੰਧੀ ਕਾਂਗਰਸੀ ਸੰਗਠਨ ਨੇ ਆਪਣੇ ਉਮੀਦਵਾਰਾਂ ਲਈ ਜ਼ਮੀਨੀ ਤਿਆਰੀ ਨੂੰ ਬਹੁਤ ਜ਼ੋਰ ਲਗਾ ਦਿੱਤਾ ਹੈ, ਜੋ ਚੋਣ ਲਈ ਇੱਕ ਤੀਬਰ ਮੁਕਾਬਲੇ ਦੀ ਤਿਆਰੀ ਕਰ ਰਹੇ ਹਨ। ਕਾਂਗਰਸ ਦੇ ਵਰਕਰਾਂ ਦੇ ਜ਼ੋਰ ਅਤੇ ਉਤਸ਼ਾਹ ਨਾਲ ਕਾਂਗਰਸ ਨੂੰ ਚੋਣ ਜਿੱਤਣ ਦੀ ਸੰਭਾਵਨਾ ਵੱਧਦੀ ਹੈ। ਹਰ ਕਾਂਗਰਸ ਉਮੀਦਵਾਰ ਦੀ ਜ਼ਮੀਨੀ ਟੀਮ ਅਤੇ ਸੰਰਚਨਾ ਇਲਾਕੇ ਦੇ ਮੂਲ ਲੋਕਾਂ, ਸਥਾਨਕ ਵਰਕਰਾਂ ਅਤੇ ਇਲਾਕਾਈ ਆਗੂਆਂ ਤੇ ਆਧਾਰਿਤ ਹੁੰਦੀ ਹੈ। ਟੀਮ ਵਿੱਚ ਰਾਜਨੀਤਿਕ ਪ੍ਰਚਾਰਕ, ਸਮਾਜਿਕ ਕਮੇਟੀ ਮੈਂਬਰ, ਯੁਵਾ ਸੇਵਕ ਅਤੇ ਖੇਤਰਾਂ ਵਿੱਚ ਮਜ਼ਬੂਤ ਸੰਗਠਨਿਕ ਢਾਂਚਾ ਹੁੰਦਾ ਹੈ, ਜੋ ਚੋਣ ਪ੍ਰਚਾਰ ਨੂੰ ਘਰ ਘਰ ਪਹੁੰਚਾਉਂਦਾ ਹੈ।
ਅੱਧਾ ਤਾਂ ਕਰਦੇ ਸਾਰੇ ਹੀ ਆਏ ਵੇ ਆ। ਇਹ ਆ ਲਓ ਜੀ ਬ੍ਰਹਮਪੁਰ, ਇੱਕ ਮਿੰਟ ਜੀ, ਕੀ ਨਾਮ ਬਈ? ਨਾਮ
ਸੁਰਿੰਦਰਪਾਲ ਪੰਚ।
ਬ੍ਰਹਮਪੁਰ ਤੋਂ ਸੁਰਿੰਦਰਪਾਲ ਪੰਚ, ਬ੍ਰਹਮਪੁਰ ਜ਼ੋਨ ਤੋਂ, ਇਹ ਵੀ ਅਸੀਂ ਬੌੜੀ ਕਰਤੇ। ਇੱਕ ਮਿੰਟ, ਇੱਕ ਮਿੰਟ, ਲਿਖੀ ਜਾਓ। ਆ ਝਿੰਜੜੀ ਜ਼ੋਨ ਆ ਸਾਡਾ।
ਊਸ਼ਾ ਰਾਣੀ, ਊਸ਼ਾ ਰਾਣੀ ਜੀ।
ਊਸ਼ਾ ਰਾਣੀ ਇਹਨਾਂ ਦੀ ਧਰਮ ਪਤਨੀ ਹੈ ਝਿੰਜੜੀ ਤੋਂ। ਜ਼ੋਨ ਨੰਬਰ 1
ਪਵਨ ਕੁਮਾਰ।
ਪਵਨ ਕੁਮਾਰ ਲੰਬੜਦਾਰ ਆ ਸਾਡਾ, ਐਸਸੀ ਜ਼ੋਨ ਹੈ ਇਹ ਵੀ। ਐਨੇ ਕੁ ਛਾਪ ਦੋ, ਬਾਕੀ ਕੱਲ ਵਾਸਤੇ ਵੀ ਰੱਖਣੇ ਆ।
ਆਪਾਂ ਪੰਚਾਇਤਾਂ ਦਾ ਔਰ ਜਿਹੜੇ ਸਰਪੰਚ ਤੇ ਜਿਨ੍ਹਾਂ ਨੂੰ ਅਸੀਂ ਗ੍ਰਾਂਟਾਂ ਦਿੱਤੀਆਂ ਦੀਆਂ, ਉਹਨਾਂ ਨੂੰ ਇੱਕ ਕਿਸਮ ਦੇ ਭਗੌੜੇ ਬਣਾਤਾ ਵੀ ਪਤਾ ਨਹੀਂ ਇਹ ਲੁੱਟ ਕੇ ਖਾ ਗਏ, ਇਹ ਲੁਟੇਰੇ ਹੈ। ਉਹਨਾਂ ਨੂੰ ਬਦਨਾਮ ਕੀਤਾ, ਉਹਨਾਂ ਦੇ ਕੰਮ ਬੰਦ ਕੀਤੇ, ਉਲਟਾ ਉਹਨਾਂ ਤੋਂ ਪੈਸੇ ਵਾਪਸ ਲੈ ਲਏ, ਦੇਣੇ ਤਾਂ ਕਿਆ ਤੇ। ਸੋ ਇਹ ਗੱਲਾਂ ਇੱਕ ਅੱਧਾ ਦਿਨ ਚ ਫੇਰ ਕਰਾਂਗੇ ਆਪਾਂ। ਮੋਟੇ ਤੌਰ ਤੇ ਤਾਂ ਮੈਂ ਤੁਹਾਤੇ ਹੁਣ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਲੀਡਰ ਖੜੇ ਆ ਲਾਈਨ ਲਾ ਕੇ, ਤੁਹਾਡੇ ਦਰਬਾਰ 'ਚ ਤੁਸੀਂ ਸਾਰੇ ਬੈਠੇ ਆ, ਵੀ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਜ਼ਿਲ੍ਹਾ ਪਰਿਸ਼ਦ ਵਾਲਿਆਂ ਦਾ ਐਲਾਨ ਕਰ ਦਈਏ, ਆ ਕੇ ਕੰਮ ਲੱਗ ਜਾਣ।
ਹੈਂ, ਚਲੋ ਠੀਕ ਹੈ, thank you. ਤਗੜੀ ਹੋ, ਕੋਈ ਗੱਲ ਨਹੀਂ, ਮੈਂ ਲੜਨੀ ਹੈ, ਕੋਈ ਗੱਲ ਨਹੀਂ, ਜੋ ਹੋਊਗਾ ਹੈ। ਸਾਡਾ ਉਮੀਦਵਾਰ ਇਹ ਵੀ ਸਰਪੰਚ ਹੈ, ਪੁਰਾਣਾ ਲੀਡਰ ਹੈ ਸਾਡਾ, ਚੌਧਰੀ ਨੰਦਗੋਪਾਲ, ਚੌਧਰੀ ਨੰਦਗੋਪਾਲ ਠੇਕੇਦਾਰ, ਮੌਜੂਦਾ ਸਰਪੰਚ ਹੈ, 100% ਜਿੱਤੀ ਵੀ ਹੈ ਸਾਡੀ। ਇਹ ਪੁਰਾਣੀ ਲੀਡਰ ਹੈ ਸਾਡੀ ਭੋਲਾ, ਸਭ ਤੋਂ ਵੱਧ ਲੀਡ ਨਾਲ ਜਿੱਤੇਗੀ ਇਹ। ਪੁਰਾਣੀ ਸਰਪੰਚ ਹੈ, ਬਹੁਤ ਪੁਰਾਣੀ ਲੀਡਰ ਹੈ ਸਾਡੀ। ਹਾਂ ਚਲੋ, ਕੌਸ਼ਲ, ਠੀਕ ਹੈ, ਚਲੋ। ਸੁਖਜੀਤ ਕੌਰ ਢੇਰ, ਸੋਹਣ ਕਿੱਥੇ ਹੈ? ਔਰ ਕੇ ਮੋਹੀਵਾਲ ਜ਼ੋਨ, ਚੌਧਰੀ ਸੋਹਣ ਲਾਲ।
ਮੋਹੀਵਾਲ ਦੀ ਲੇਡੀ ਸੀਟ ਹੈ।
ਆਹੋ, ਕਿਆ ਨਾਮ ਕੁੜੀ ਦਾ ਉਹਦਾ?
ਇਹਦੇ ਘਰ ਵਾਲੀ ਲੜੂ।
ਕੌਰ। ਪਹਿਲਾ ਜ਼ੋਨ ਹੈ ਜੀ ਬਬੌਰ ਸਾਹਿਬ। ਬਬੌਰ ਸਾਹਿਬ ਤੋਂ ਕਾਂਗਰਸ ਪਾਰਟੀ ਦੀ ਜਿਹੜੀ ਉਮੀਦਵਾਰ ਹੈ, ਉਹ ਸਾਡੀ ਲੜਕੀ ਪੜ੍ਹੀ ਲਿਖੀ ਦਲਜੀਤ ਕੌਰ ਹੈ, ਜਿਹੜੀ ਸਾਬਕਾ ਸਰਪੰਚ ਹੈ ਸੁਖਸਾਲ ਪਿੰਡ ਦੀ। ਦੂਜਾ ਉਮੀਦਵਾਰ ਦੜੋਲੀ ਹੇਠਲੀ ਜ਼ੋਨ ਹੈ, ਉੱਥੋਂ ਸਾਡਾ ਉਮੀਦਵਾਰ ਹੈਗਾ ਵਿਨੋਦ ਸ਼ਰਮਾ। ਠੀਕ ਹੈ ਜੀ। ਤੀਜਾ ਜ਼ੋਨ ਹੈਗਾ ਸਾਡਾ ਕੋਟਲਾ, ਕੋਟਲੇ ਤੋਂ ਸਾਡੀ ਲੜਕੀ ਹੈ, ਆ ਜਾ ਬਈ, ਚੌਧਰੀ ਪਹੂ ਲਾਲ ਹੋਣੀ ਸਾਡੇ ਬੜੇ ਸੀਨੀਅਰ ਲੀਡਰ ਹੈ, ਚੰਗਰ ਦੇ ਵੱਡੇ ਲੀਡਰ ਹੈ, ਕਿਉਂਕਿ ਜ਼ੋਨ ਉਹ ਲੇਡੀ ਵਾਸਤੇ ਹੈ, ਸੋ ਇਹਨਾਂ ਦੀ ਭਰਜਾਈ ਲੜੇਗੀ। ਕਿਆ ਨਾਮ ਕੁੜੀ ਦਾ?
ਊਸ਼ਾ ਦੇਵੀ।
ਊਸ਼ਾ ਦੇਵੀ, ਸਾਬਕਾ ਸਰਪੰਚ ਲਖੇੜ ਪਿੰਡ।
ਸਾਬਕਾ ਸਰਪੰਚ ਲਖੇੜ ਤੋਂ ਰਹਿ
ਠੀਕ ਹੈ। ਤੇ ਚੌਥਾ ਜਿਹੜਾ ਹੈਗਾ ਉਮੀਦਵਾਰ ਭਰਤਗੜ੍ਹ ਤੋਂ, ਉਹ ਹੈਗੀ ਸਾਡੀ ਪ੍ਰੀਤੀ ਸ਼ਰਮਾ। ਚਾਰ ਉਮੀਦਵਾਰ, ਇਹਨਾਂ ਦਾ ਅਸੀਂ ਐਲਾਨ ਕਰਤਾ। ਬਹੁਤੇ ਸਾਰੇ ਸਾਥੀ ਬਲਾਕਾਂ ਬਾਰੇ ਦੱਸ ਗਏ, ਕੁਝ ਜ਼ੋਨ ਪੰਜ ਚਾਰ ਕੁ ਰਹਿ ਗਏ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ ਤੱਕ ਆਪਣੇ ਉਹ ਜ਼ੋਨ ਜਿਹੜੇ ਹੈ ਉਹ ਸਾਨੂੰ ਦੱਸ ਦਿਓ ਫੈਸਲਾ ਕਰਕੇ ਕਿ ਆਹ ਸਾਡੇ ਉਮੀਦਵਾਰ ਹੈ। ਕਾਫੀ ਹੋ ਗਏ, ਪਰ ਹੁਣ ਸਾਰੇ ਸਾਥੀ ਕਹਿੰਦੇ ਐ ਵੀ ਉਹਨਾਂ ਦਾ ਐਲਾਨ ਕੱਲ ਨੂੰ ਇਕੱਠਿਆਂ ਦਾ ਕਰ ਦੇਵਾਂਗੇ, ਉਹ ਕੱਲ ਕਰ ਦੇਵਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਜਿਹੜਾ ਵਰਕਰਾਂ ਦਾ ਉਤਸ਼ਾਹ ਤੁਹਾਡੇ ਸਾਹਮਣੇ ਹੈ, ਠਾਠਾਂ ਮਾਰਦਾ ਹੈ। ਇੱਕ ਇੱਕ ਜ਼ੋਨ 'ਚ ਸਾਡੇ ਕੋਲ ਚਾਰ ਚਾਰ ਉਮੀਦਵਾਰ ਹੈ, ਇੱਕ ਦੂਜੇ ਤੋਂ ਕੌਲੇ ਹੈ, ਆਪਸ ਵਿੱਚ ਮੁਕਾਬਲਾ ਹੈ ਉਮੀਦਵਾਰ ਬਣਨ ਵਾਸਤੇ। ਹਾਲਾਂਕਿ ਇਹਨਾਂ ਚੋਣਾਂ 'ਚ ਇਹਨਾਂ ਨੇ, ਸਰਕਾਰ ਨੇ ਸ਼ੁਰੂਆਤ ਜਿਹੜੀ ਕੀਤੀ ਉਹ ਹੇਰਾ ਫੇਰੀ ਤੋਂ ਕੀਤੀ ਹੈ। ਬਹੁਤ ਬੇਢੰਗੇ ਜ਼ੋਨ ਬਣਾਏ ਹੈ। ਚੰਗੇ ਚੰਗੇ ਲੀਡਰ ਜਿਹੜੇ ਪੰਚਾਇਤੀ ਰਾਜ ਨਾਲ ਜੁੜੇ ਹੋਏ ਸੀ, ਬਲਾਕ ਸਮਤੀਆਂ ਦੇ ਮੈਂਬਰ ਰਹੇ, ਪਿੰਡਾਂ ਦੇ ਸਰਪੰਚ ਰਹੇ, ਬਲਾਕ ਸਮਤੀਆਂ ਤੋਂ ਉੱਪਰ ਜ਼ਿਲ੍ਹਾ ਪਰਿਸ਼ਦ ਤੱਕ ਰਹੇ, ਉਹਨਾਂ ਦੇ ਪਿੰਡਾਂ ਨੂੰ ਜਾਣ ਕੇ ਰਿਜ਼ਰਵ ਕੀਤਾ ਗਿਆ। ਸੀਨੀਅਰ ਲੀਡਰਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਜਿੱਥੇ ਜਿੱਥੇ ਸਾਡੇ ਬਹੁਤ ਸਾਰੇ ਉਮੀਦਵਾਰ ਥੇ ਜਿਨ੍ਹਾਂ ਨੂੰ ਅਸੀਂ ਲੜਾਉਣਾ ਚਾਹੁੰਦੇ ਸੀ, ਜਾਣ ਬੁੱਝ ਕੇ ਉਹਨਾਂ ਦੀਆਂ ਸੀਟਾਂ ਕਿਸੇ ਰਿਜ਼ਰਵ ਜਿੱਥੇ ਚਾਹੀਦੀ ਸੀ ਉੱਥੇ ਜਨਰਲ ਕੀਤੀ, ਜਿੱਥੇ ਜਨਰਲ ਚਾਹੀਦੀ ਸੀ ਉੱਥੇ ਰਿਜ਼ਰਵ ਕੀਤੀ। ਲੇਕਿਨ ਇਹਨਾਂ ਤਮਾਮ ਮੁਸ਼ਕਲਾਂ ਦੇ ਬਾਵਜੂਦ, ਇਹਨਾਂ ਤਮਾਮ ਸਰਕਾਰ ਦੀਆਂ ਹੇਰਾ ਫੇਰੀਆਂ ਦੇ ਬਾਵਜੂਦ ਲੋਕਾਂ 'ਚ ਜਿਹੜਾ ਜੋਸ਼ ਹੈ ਉਹ ਠਾਠਾਂ ਮਾਰਦਾ ਹੈ। ਇਹ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਅਸੀਂ ਬੜੀ ਸ਼ਾਨ ਨਾਲ ਜਿੱਤਾਂਗੇ।
ਇਲੈਕਸ਼ਨ ਕਮਿਸ਼ਨ ਇਲੈਕਸ਼ਨ ਕਰਾ ਰਿਹਾ ਜੀ, ਕਿਤੇ ਨਾ ਕਿਤੇ ਸਰਕਾਰ ਦਾ ਵੀ ਦਬਾਅ ਹੁੰਦਾ ਹੈ। ਕਿਵੇਂ ਇਲੈਕਸ਼ਨ ਦਾ ਦੇਖਦੇ ਹੋ ਤੁਸੀਂ, ਫੇਅਰ ਰਹਿਣਗੇ ਇਲੈਕਸ਼ਨ ਜਾਂ ਕਿਵੇਂ ਹੋਊਗਾ?
ਗੱਲ ਇਹ ਆ, ਤੁਹਾਨੂੰ ਮੈਂ ਦੱਸ ਤਾਂ ਦਿੱਤਾ ਵੀ ਸ਼ੁਰੂਆਤ ਕਿੱਥੋਂ ਕੀਤੀ ਇਹਨਾਂ ਨੇ। ਤਾਂ ਸ਼੍ਰੀ ਗਣੇਸ਼ ਜਿਹੜਾ ਬਿਸਮਿੱਲਾ ਹੀ ਉੱਥੋਂ ਸ਼ੁਰੂ ਕੀਤਾ ਹੇਰਾ ਫੇਰੀ ਨਾਲ, ਰੱਜ ਕੇ ਹੇਰਾ ਫੇਰੀ ਕੀਤੀ ਹੈ। ਲੇਕਿਨ ਇਸ ਹੇਰਾ ਫੇਰੀ ਦਾ ਜਵਾਬ ਲੋਕ ਦੇਣਗੇ, ਵੋਟ ਨਾਲ ਦੇਣਗੇ।
ਕਿਹੜੇ ਅਹਿਮ ਮੁੱਦੇ ਆ ਜਿਹੜੇ ਇਸ ਵਾਰ ਕਾਂਗਰਸ ਚੁੱਕ ਰਹੀ ਹੈ, ਕਿਉਂਕਿ ਆਪੋਜੀਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਹੈ, ਕੀ ਕਹਿਣਾ ਚਾਹੋਗੇ?
ਇਹ ਸਮੇਂ ਸਿਰ ਦੱਸਾਂਗੇ, ਅਜੇ ਟੂ ਅਰਲੀ।